ਭੈਣ, ਹੁਣ ਤੂੰ ਏਡੀ ਛੇਤੀ ਮੰਨ ਗਈ ਆ ਤੇ ਤੂੰ ਆਨੀ ਮੈਂ ਅਜੇ ਕੋਈ ਕਰਨਾ ਨੀ ਇਹਦਾ ਰਿਸ਼ਤਾ ਸੁੱਖ ਦਾ। ਮੈਂ ਚੱਲ ਜਵਾਬ ਦੇ ਨਹੀਂ ਸਕਦੀ ਤੇ ਤੂੰ ਤੇ।
ਪ੍ਰੀਤੀ, ਫਿਰ ਹੁਣ ਮੈਂ ਕੀ ਕਰ ਸਕਦੀ ਹਾਂ, ਜਦੋਂ ਉਹਨੇ ਪਹਿਲਾਂ ਆਪਣੇ ਪਿਓ ਨਾਲ ਗੱਲ ਕਰ ਲਈ ਆ, ਹਾਂ ਤੱਕ ਕਰਤੀ ਆ, ਉਹਨਾਂ ਨੂੰ ਟਾਈਮ ਦੇਤਾ।
ਹਾਂ
ਜੇ ਹੁਣ ਮੈਂ ਅੜਦੀ ਹਾਂ ਤੇ ਫਿਰ ਇਹਦੇ ਦਿਲ 'ਚ ਆਉਣਾ ਵੀ ਮੰਮੀ ਖਰੇ ਮੈਨੂੰ ਉੱਤੋਂ ਹੀ ਪਿਆਰ ਕਰਦੀ ਆ, ਮੇਰੀ ਜ਼ਿੰਦਗੀ ਬਾਰੇ ਇਹ ਕੁਛ ਸੋਚਦੀ ਨਹੀਂ।
ਹਾਂ
ਹੁਣ ਮੈਂ ਫਸੀ ਆ ਤੇ ਕੋਈ ਨਹੀਂ, ਕਰ ਲਈ ਮਰਜ਼ੀ, ਜੇ ਉਹੋ ਜਿਹੀ ਨਿਕਲ ਆਈ ਤੇ ਆਪੇ ਅੱਖਾਂ 'ਚ ਘਸੁੰਨ ਦੇ ਕੇ ਰਹੂਗਾ।
ਉਹ ਰਹੂਗਾ।
ਆਹੋ, ਮੈਂ ਤਾਂ ਆਪਣੀ ਪੂਰੀ ਵਾਹ ਲਾਉਂਗੀ, ਐਡੀ ਛੇਤੀ ਤੇ ਮੈਂ ਵੀ ਨਹੀਂ। ਬਾਕੀ ਹੁਣ ਤੈਨੂੰ ਪਤਾ ਹੀ ਆ, ਆਪਾਂ ਕੁਛ ਕਰ ਨਹੀਂ ਸਕਦੇ।
ਚਲੋ ਫਿਰ ਜਾ ਕੇ ਵੇਖਨੇ ਆ ਕੀ ਹਿਸਾਬ ਕਿਤਾਬ ਇਹਨਾਂ ਦਾ।
ਆਹੋ, ਤੇ ਕੋਈ ਨਹੀਂ, ਸਵੇਰੇ ਫਿਰ ਵੇਖ ਆਉਂਦੇ ਹਾਂ, ਜੇ ਨਾ ਗਏ ਤੇ ਫਿਰ ਹਰ ਗੱਲ ਮੇਰੀ ਮੰਨਦਾ, ਮੁੜ ਕੇ ਇਹਨੇ ਮੇਰੇ ਪੱਲਾ ਨਹੀਂ ਫੜਾਉਣਾ।
ਪੱਲਾ ਨਹੀਂ ਫੜਨਾ।
ਹਾਂ ਗੱਲ ਮੈਂ ਵਿੱਚ ਕਸੂਤੀ ਫਸੀ ਹਾਂ
ਹੂੰ।
ਕਿ ਜੇ ਮੈਂ ਕਿਹਾ ਇਹਦੇ ਮਨ ਚ ਆਊਗੀ ਵੀ ਮੈਂ ਮੰਮੀ ਦੀ ਹਰ ਗੱਲ ਮੰਨਦਾ ਤੇ ਮੇਰੀ ਮੰਨੀ ਨਹੀਂ।
ਮੰਨਦਾ ਤੇ ਮੰਮੀ ਨੇ ਮੇਰੀ ਮੰਨੀ ਨੀ ਇੱਕ ਵੀ।
ਆਹੋ, ਤੇ ਮੰਨਣੀ ਪੈਣੀ ਹੈ। ਪਹਿਲੀ ਵਾਰੀ ਇਹਨੇ ਮੇਰੇ ਨਾਲ ਕੋਈ ਗੱਲ ਕੀਤੀ, ਨਹੀਂ ਤੇ ਕਦੀ ਕੋਈ ਇਹੋ ਜਿਹਾ ਮੇਰੇ ਤੇ ਇਹਨੇ ਨਹੀਂ ਮਤਲਬ ਮੈਨੂੰ ਵਿੱਚ ਲਿਆ ਗੱਲ ਦੇ।
ਅੱਛਾ। ਚਲੋ ਫਿਰ ਸਵੇਰੇ ਵੇਖ ਆਉਂਦੇ ਆ ਕੀ ਆ।
ਆਹ, ਕੋਈ ਨੀ, ਸਵੇਰੇ ਜਾ ਆਉਂਦੇ, ਕੋਈ ਨੀ।
ਹਾਂ।
ਚੱਲ ਪੈ ਜਾ ਫਿਰ।
ਚਾਹ ਲੈ ਆਈ ਆ ਬਣਾ ਕੇ?
ਮੰਮੀ ਮੈਂ ਹੂੰ
ਚਲੋ ਫੜ।
ਮੈਂ ਨਾ ਚਾਹ ਬਣਾਉਂਦੀ ਸੋਚਣ ਡਈ ਹਾਂ ਮੰਮਾ, ਤੁਸੀਂ ਐਤਕੀ ਦਸੰਬਰ ਦੀਆਂ ਛੁੱਟੀਆਂ ਮੈਨੂੰ ਹੋਣੀਆਂ ਨਾ, ਤੁਸੀਂ ਮੈਨੂੰ ਨਾਨਕੇ ਲੈ ਕੇ ਚੱਲੋ।
ਹੂੰ। ਹੂੰ। ਕੋਈ ਨੀ ਬੇਟੇ, ਨਾਨਕੇ ਲੈ ਜਾਵਾਂਗੇ, ਨਾਨਕੇ ਦੀ ਕਿਹੜੀ ਗੱਲ ਹੈ। ਕਾਫੀ ਟਾਈਮ ਹੋ ਗਿਆ ਮੈਨੂੰ ਵੀ ਗਈ ਨੂੰ। ਸਗੋਂ ਮਾਮੇ ਤੇਰੇ ਤੇ ਕਿੰਨੀ ਵਾਰੀ ਕਹਿ ਚੁੱਕੇ ਆ ਵੀ ਤੁਸੀਂ ਆਉਂਦੀਆਂ ਨੀ ਦੋਵੇਂ ਮਾਵਾਂ ਧੀਆਂ।
ਕੋਈ ਨੀ, ਐਤਕੀ ਚੱਲਾਂਗੇ ਫਿਰ ਆਪਾਂ।
ਪੁੱਛਿਆ ਉਹਨਾਂ ਦੋ ਤਿੰਨ ਵਾਰੀ ਕਿ ਮਨਦੀਪ ਨੂੰ ਕਦੋਂ ਛੁੱਟੀਆਂ ਪੈਣੀਆਂ, ਤੇ ਮੈਂ ਹੀ ਕਿਹਾ ਸੀ, ਮੈਂ ਚਲੋ ਕੋਈ ਨੀ, ਜਦੋਂ ਨੈਕਸਟ ਟਾਈਮ ਛੁੱਟੀਆਂ ਪੈਣਗੀਆਂ ਫਿਰ ਆਵਾਂਗੇ ਜ਼ਰੂਰ।
ਠੀਕ ਆ।
ਵਧੀਆ ਕੀਤਾ ਸਗੋਂ ਜੇ ਤੈਨੂੰ ਛੁੱਟੀਆਂ ਤੇ।
ਹਮ, ਮੰਮੀ ਮੈਂ ਤੁਹਾਡੇ ਨਾਲ ਇੱਕ ਜ਼ਰੂਰੀ ਗੱਲ ਕਰਨੀ ਆ।
ਕੀ ਗੱਲ ਕਰਨੀ?
ਇੱਕ ਮੈਨੂੰ ਨਾ ਮਤਲਬ ਮੁੰਡਾ ਪਸੰਦ ਆ ਤੇ ਉਹਨਾਂ ਨੂੰ ਤੁਸੀਂ ਵੀ ਜਾਣਦੇ ਜੋ ਤੇ ਤੁਹਾਨੂੰ ਉਹ ਚੰਗਾ ਵੀ ਲੱਗਦਾ ਵਾ।
ਅੱਛਾ। ਮੈਨੂੰ? ਮੈਂ ਜਾਣਦੀ ਹਾਂ ਉਹਨੂੰ?
ਤੁਸੀਂ ਜਾਣਦੇ ਉਹਨੂੰ, ਤੁਹਾਨੂੰ ਪਸੰਦ ਵੀ ਬਹੁਤ ਆ।
ਕਿਹੜਾ ਮੁੰਡਾ?
ਜਿੱਥੋਂ ਆਪਾਂ ਵਾਸ਼ਿੰਗ ਮਸ਼ੀਨ ਲਈ ਸੀ।
ਅੱਛਾ ਅੱਛਾ, ਠੀਕ ਹੈ।
ਹਮ।
ਹਾਂ, ਮੁੰਡਾ ਤੇ ਸਹੀ ਆ।
ਹਮ।
ਮੁੰਡੇ 'ਚ ਤੇ ਨਹੀਂ ਕੋਈ ਵੀ ਖਰਾਬੀ ਹੈਗੀ। ਮਨਦੀਪ, ਤੇਰੇ ਮਨ 'ਚ ਕਿਸ ਤਰ੍ਹਾਂ ਖਿਆਲ ਆਇਆ ਉਸ ਲੜਕੇ ਦਾ? ਜਾਂ ਤੂੰ ਪਹਿਲਾਂ ਉਹਨੂੰ ਕਿਤੇ ਮਿਲੀ ਆ ਕਿ ਜਾਂ ਕੋਈ ਫੋਨ ਵਗੈਰਾ ਆਇਆ ਤੈਨੂੰ? ਤੇਰੇ ਦਿਲ 'ਚ ਕਿਸ ਤਰ੍ਹਾਂ ਵਿਚਾਰ ਆਇਆ?
ਉਹ ਜਦੋਂ ਆਪਾਂ ਮਿਲੇ ਸੀ ਨਾ ਮਤਲਬ ਪਹਿਲੀ ਵਾਰ, ਮੈਨੂੰ ਉਦੋਂ ਹੀ ਮਤਲਬ ਉਹਨਾਂ ਦਾ ਨੇਚਰ ਇੰਨਾ ਵਧੀਆ ਲੱਗਾ, ਮੈਨੂੰ ਉਦੋਂ ਹੀ ਮਤਲਬ ਵਧੀਆ ਦਿਲ ਨੂੰ ਲੱਗੇ ਤੇ ਮੈਨੂੰ ਲੱਗਾ ਵੀ ਵਧੀਆ ਖਾਨਦਾਨੀ ਦਾ ਮੁੰਡਾ ਲੱਗਦਾ ਵਾ ਤੇ ਫਿਰ ਮੈਨੂੰ ਪਸੰਦ ਆ।
ਹੂੰ। ਹੂੰ। ਅੱਛਾ, ਤੇਰੇ ਮਤਲਬ ਪਸੰਦ ਆ ਤੈਨੂੰ?
ਹਮ ਮੈਂ ਕਿਹਾ ਵੀ ਜੇ ਹੁਣ ਤੁਸੀਂ ਜੇ ਕਰਨਾ ਤੇ ਚਲੋ ਹੁੰਦਾ ਹੀ ਆ ਕੁੜੀਆਂ ਦਾ, ਤੇ ਚਲੋ ਜੇ ਮੈਨੂੰ ਮਤਲਬ ਇੱਥੇ ਪਸੰਦ ਆ ਤੇ ਚਲੋ ਇੱਥੇ ਤੁਸੀਂ ਮਾਮਾ ਜੀ ਉਹਨਾਂ ਨਾਲ ਗੱਲ ਕਰ ਲਿਓ।
ਹੂੰ। ਹੂੰ।
ਬੇਟੇ, ਉਹ ਤੇ ਤੈਨੂੰ, ਤੂੰ ਤੇ ਉਹਨੂੰ ਪਸੰਦ ਕਰਦੀ ਆ ਤੇ ਉਹ ਵੀ ਤੈਨੂੰ ਕਰਦਾ ਪਸੰਦ?
ਹਾਂਜੀ ਮੰਮੀ, ਉਹ ਵੀ ਕਰਦਾ ਵਾ, ਮਤਲਬ ਕਹਿੰਦੇ ਸੀ ਵੀ ਮੈਂ ਆਪਣੇ ਘਰਦਿਆਂ ਨਾਲ ਗੱਲ ਕਰੂੰਗਾ, ਮਨਾਊਂਗਾ, ਤੇ ਮੰਮੀ ਡੈਡੀ ਉਹਨਾਂ ਦੀ ਸਾਰੀ ਗੱਲ ਮੰਨਦੇ ਆ।
ਹੂੰ।
ਤੇ ਕਹਿੰਦੇ ਮੈਂ ਮਨਾਊਂਗਾ ਆਪਣੇ ਘਰਦਿਆਂ ਨੂੰ, ਤੇ ਹੋਈ ਗੱਲ ਮੇਰੀ, ਪਸੰਦ ਕਰਦਾ ਵਾ।
ਹੂੰ। ਅੱਛਾ, ਚਲੋ ਕੋਈ ਗੱਲ ਨਹੀਂ, ਮੈਂ ਤੇਰੇ ਪਾਪਾ ਦੇ ਨਾਲ ਕਰਾਂਗੀ ਇਸ ਬਾਰੇ ਡਿਸਕਸ, ਨਾਲ ਤੇਰੇ ਮਾਮਾ ਜੀ ਨੂੰ ਵੀ ਪੁੱਛ ਲਾਂਗੀ ਇੱਕ ਵਾਰੀ, ਨਹੀਂ ਤੇ ਫਿਰ ਉਹਨਾਂ ਨੇ ਕਹਿਣਾ ਇਹ ਮਾਵਾਂ ਧੀਆਂ ਆਪ ਹੁਦਰੀਆਂ ਹੋਈਆਂ। ਹਾਂ।
ਮੈਂ ਤੇ ਤੁਹਾਡੇ ਨਾਲ ਮੰਮੀ ਫਰੈਂਡ ਦੇ ਤੌਰ ਤੇ ਗੱਲ ਕੀਤੀ ਸੀ, ਤੇ ਚਲੋ ਤੁਸੀਂ ਇੱਕ ਵਾਰੀ ਪਾਪਾ ਨਾਲ ਤੇ ਮਾਮਾ ਜੀ ਨਾਲ ਨਾਲ ਕਰ ਲਿਓ ਗੱਲ।
ਹੂੰ। ਤੇ ਉਹਨਾਂ ਦੇ ਪੇਰੈਂਟਸ ਨੂੰ ਪਤਾ ਹੈ, ਉਹਨਾਂ ਦੇ ਮੰਮੀ ਪਾਪਾ ਨੂੰ ਪਤਾ?
ਨਹੀਂ, ਉਹ ਕਹਿੰਦੇ ਸੀ ਮੈਂ ਗੱਲ ਕਰੂੰਗਾ, ਮਤਲਬ ਮਨਾਊਂਗਾ, ਵੈਸੇ ਹਰ ਗੱਲ ਉਹਦੇ ਮੰਮੀ ਮੰਨਦੇ ਆ।
ਹੂੰ। ਅੱਛਾ, ਚਲੋ ਕੋਈ ਗੱਲ ਨਹੀਂ, ਆਪਾਂ ਪਰਿਵਾਰ ਵਿੱਚ ਬਹਿ ਕੇ ਇੱਕ ਵਾਰੀ ਗੱਲ ਕਰਾਂਗੇ, ਫਿਰ ਵੇਖ ਲਾਂਗੇ ਜੇ ਸਹੀ ਲੱਗਣਗੇ, ਪਰਿਵਾਰ ਲੱਗੇਗਾ ਸਹੀ ਤੇ ਕੋਈ ਨਹੀਂ ਬੇਟੇ, ਕਰਨਾ ਤੇ ਹੈਗਾ ਹੀ ਆ ਕਿਤੇ ਨਾ ਕਿਤੇ। ਤੇ ਕੋਈ ਗੱਲ ਨਹੀਂ, ਜੇ ਤੁਸੀਂ ਮੈਨੂੰ ਦੱਸ ਦਿੱਤਾ ਇੱਕ ਦੋਸਤ ਬਣ ਕੇ, ਫਰੈਂਡ ਬਣ ਕੇ, ਬਹੁਤ ਵਧੀਆ, ਮੈਨੂੰ ਸਗੋਂ ਖੁਸ਼ੀ ਹੈ ਇਸ ਗੱਲ ਦੀ ਕਿ ਤੁਸੀਂ ਕੋਈ ਲੁਕਾ ਨਹੀਂ ਰੱਖਿਆ ਇਸ ਚੀਜ਼ ਦਾ। ਤੇ ਕੋਈ ਨਹੀਂ ਬੇਟੇ, ਜਿਵੇਂ ਤੁਸੀਂ ਕਹੋਗੇ ਉਵੇਂ ਹੀ ਅਸੀਂ ਚਲੋ ਆਪਣੇ ਪਰਿਵਾਰ ਨਾਲ ਸਾਰੀ ਗੱਲ ਕਰਕੇ ਉਹਨਾਂ ਨਾਲ ਵੀ ਬੈਠ ਕੇ ਗੱਲ ਕਰਾਂਗੇ ਤੇ ਕੋਈ ਨਹੀਂ, ਅਸੀਂ ਕਰਾਂਗੇ ਗੱਲ।
ਠੀਕ ਹੈ ਮੰਮਾ ਜੀ, ਕੋਈ ਨਹੀਂ, ਤੁਸੀਂ ਕਰ ਲਿਓ।
ਹਮ। ਚਲੋ ਕੋਈ ਨਹੀਂ ਬੇਟੇ, ਤੁਸੀਂ ਇੱਕ ਵਾਰੀ ਨਾ ਉਹਨਾਂ ਨਾਲ ਬੇ- ਬੇਟੇ ਨਾਲ ਗੱਲ ਕਰ ਲੈਣਾ ਤੇ ਉਹਨਾਂ ਨੂੰ ਦੱਸਣਾ, ਕਹਿ ਦੇਣਾ ਵੀ ਉਹ ਆਪਣੇ ਪੇਰੈਂਟਸ ਨੂੰ ਸਾਡੇ ਘਰ ਭੇਜਣ ਰਿਸ਼ਤਾ ਲੈ ਕੇ। ਤੇ ਕੋਈ ਗੱਲ ਨਹੀਂ, ਫਿਰ ਕੱਲ ਨੂੰ ਮੈਂ ਤੇਰੇ ਪਾਪਾ ਨਾਲ ਵੀ ਗੱਲ ਕਰੂੰਗੀ, ਫਿਰ ਮੈਨੂੰ ਥੋੜੀ ਮੁਸ਼ਕਲ ਤੇ ਨਹੀਂ ਨਾ ਆਏਗੀ, ਫਿਰ ਉਹਨਾਂ ਨੇ ਕਹਿਣਾ ਇਹ ਮਾਂ ਮਾਵਾਂ ਧੀਆਂ ਰਲੀਆਂ ਦੋਵੇਂ।
ਕੋਈ ਗੱਲ ਨਹੀਂ ਮੰਮਾ, ਮੈਨੂੰ ਤੁਹਾਨੂੰ ਮੈਂ ਦੱਸ ਦਿੱਤਾ ਨਾ, ਤੇ ਤੁਸੀਂ ਆਪੇ ਹੁਣ ਜੋ ਵੀ ਡਿਸੀਜਨ ਲਓਗੇ, ਮੈਨੂੰ ਤੁਹਾਡੇ ਤੇ ਭਰੋਸਾ ਵਾ ਵੀ ਤੁਸੀਂ ਜੋ ਵੀ ਸੋਚੋਗੇ ਮੇਰੇ ਵਾਸਤੇ ਸਹੀ ਸੋਚੋਗੇ।
ਹੂੰ। ਚਲੋ ਕੋਈ ਗੱਲ ਨਹੀਂ ਬੇਟੇ, ਪਾਪਾ ਦੀ ਸਲਾਹ ਦੇ ਨਾਲ ਹੀ ਹੈ ਨਾ, ਮੈਂ ਉਹਨਾਂ ਤੋਂ ਬਾਹਰ ਨਹੀਂ ਨਾ ਫਿਰ ਹੈਗੀ।
ਹਮ। ਹਮ, ਕੋਈ ਗੱਲ ਕੋਈ ਨਹੀਂ ਮੰਮੀ, ਮੈਂ ਮਤਲਬ ਫੋਨ ਕਰਦੀ ਆ ਮਤਲਬ ਸੁੱਖ ਨੂੰ ਵੀ ਤੁਸੀਂ ਆਪਣੇ ਪੇਰੈਂਟਸ ਨਾਲ ਗੱਲ ਕਰੋ ਤੇ ਇੱਧਰ ਮਤਲਬ ਉਹ ਰਿਸ਼ਤਾ ਲੈ ਕੇ ਮੇਰੇ ਕੋਲ ਆਉਣ।
ਹੂੰ। ਚਲ ਕੋਈ ਗੱਲ ਨਹੀਂ, ਤੂੰ ਇੱਕ ਵਾਰੀ ਪੁੱਛ ਲਈ।
ਤੇ ਹਾਂ, ਤੇ ਆਪਣੇ ਘਰੇ ਆਉਣਗੇ ਨਾ ਤੇ ਫਿਰ ਉਹ
ਹੂੰ। ਚਲੋ ਕੋਈ ਗੱਲ ਨਹੀਂ, ਸਲਾਹ ਨਾਲ ਹੀ ਹੈ ਨਾ ਫਿਰ ਇਸ ਤਰ੍ਹਾਂ।
ਹਮ, ਤੇ ਮੈਂ ਉਹਨਾਂ ਨੂੰ ਕਹੂੰਗੀ ਵੀ ਮੇਰੇ ਮਤਲਬ ਮੰਮੀ ਤੇ ਸਹਿਮਤ ਆ ਮੇਰੇ ਨਾਲ, ਪਰ ਪਾਪਾ ਨੂੰ ਮਨਾਉਣਾ ਥੋੜਾ ਜਿਹਾ ਵੀ ਤੁਹਾਨੂੰ ਔਖਾ ਹੀ ਆ।
ਹੂੰ। ਹੂੰ।
ਤੇ ਚੱਲ ਇਹ ਉਹਨਾਂ ਦੇ ਪੇਰੈਂਟਸ ਆ ਜਾਣਗੇ ਆਪਣੇ ਘਰੇ ਤੇ ਰਿਸ਼ਤਾ ਲੈ ਕੇ, ਤੇ ਫਿਰ ਪਾਪਾ ਨੂੰ ਵੀ ਥੋੜਾ ਮਨਾਉਣਾ ਸੌਖਾ ਹੋ ਜਾਊਗਾ।
ਹੂੰ।
ਤੇ ਆਪਾਂ ਨੂੰ ਤਾਂ ਪਤਾ ਵੀ ਉਹ ਖਾਨਦਾਨੀ ਆ, ਨੇਚਰ ਵੀ ਉਹਨਾਂ ਦਾ ਵਧੀਆ ਵਾ।
ਕੋਈ ਗੱਲ ਨਹੀਂ। ਹੂੰ। ਹੂੰ।
ਤੇ ਪਰ ਪਾਪਾ ਨੂੰ ਫਿਰ ਉਹ ਚਲ ਆਉਣਗੇ ਤੇ ਫਿਰ ਆਸਾਨੀ ਨਾਲ ਮਤਲਬ ਗੱਲਬਾਤ ਹੋ ਜਾਂਦੀ ਆ ਫਿਰ।
ਹੂੰ। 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 ਹੂੰ।
ਆਪਾਂ ਡਾਇਰੈਕਟ ਗੱਲ ਕਰਾਂਗੇ ਤੇ ਪਾਪਾ ਦਾ ਫਿਰ ਗੁੱਸਾ ਵੀ।
ਹੂੰ, ਉਹਨਾਂ ਦਾ ਪਾਰਾ ਹਾਈ ਹੋ ਜਾਣਾ।
ਹਾਂ ਹਾਂ, ਜਾਇਜ਼ ਵਾ ਫਿਰ।
ਹੂੰ, ਚੱਲ ਕੋਈ ਗੱਲ ਨਹੀਂ, ਵੇਖ ਲੈਂਦੇ ਹਾਂ ਫਿਰ ਜਿਵੇਂ ਜੇ ਤੈਨੂੰ ਮੁੰਡਾ ਪਸੰਦ ਹੈ ਤੇ।
ਠੀਕ।
ਹੈਲੋ।
ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਕੀ ਹਾਲ ਜੀ?
ਵਧੀਆ।
ਵਧੀਆ ਚਾਹੀਦਾ ਕੀ ਬਣਦਾ?
ਕੁਛ ਨੀ, ਬੈਠੇ ਸੀ ਵੈਸੇ ਹੀ।
ਅੱਛਾ ਅੱਛਾ।
ਤੇ ਮੈਂ ਨਾ ਆਪਣੇ ਮੰਮਾ ਨਾਲ ਗੱਲ ਕੀਤੀ ਸੀ।
ਅੱਛਾ।
ਤੇ ਉਹ ਤਾਂ ਮੰਨਦੇ, ਮੇਰੇ ਨਾਲ ਸਹਿਮਤ ਆ।
ਠੀਕ ਹੈ, ਚਲੋ ਫਿਰ ਤੇ।
ਤੇ ਥੋੜਾ ਜਿਹਾ ਪਾਪਾ ਨੂੰ ਥੋੜਾ ਜਿਹਾ ਗੁੱਸੇ 'ਚ, ਉਹਨਾਂ ਨੂੰ ਥੋੜਾ ਮਨਾਉਣਾ ਸੌਖਾ ਨਹੀਂ ਆ।
ਅੱਛਾ, ਕਿਉਂ ਉਹ ਨਹੀਂ ਮੰਨਦੇ?
ਨਹੀਂ, ਉਹ ਫਿਰ ਮੰਮਾ ਗੱਲ ਕਰਨਗੇ ਤੇ ਪਤਾ ਨਹੀਂ ਵੀ ਕਿੱਦਾਂ ਦਾ ਰਿਐਕਸ਼ਨ ਕਰਨ ਅੱਗੋਂ।
ਚਲੋ ਕੋਈ ਨੀ, ਮੰਮਾ ਮੰਨਦੇ ਆ ਨਾ?
ਹਾਂਜੀ।
ਕੋਈ ਨੀ, ਪਾਪਾ ਮੰਨ ਜਾਣ।
ਤੇ ਮੈਂ ਚਾਹੁੰਦੀ ਹਾਂ ਵੀ ਤੁਸੀਂ ਆਪਣੇ ਪੇਰੈਂਟਸ ਨਾਲ ਗੱਲ ਕਰੋ ਤੇ ਉਹ ਇੱਧਰ ਮਤਲਬ ਰਿਸ਼ਤਾ ਲੈ ਕੇ ਆਉਣ ਤੇ ਫਿਰ ਚਲੋ।
ਅੱਛਾ, ਚਲੋ ਕੋਈ ਗੱਲ ਨੀ। ਮੈਂ ਨਾ ਕੀਤੀ ਸੀ ਡੈਡੀ ਨਾਲ ਇੱਕ ਦਿਨ ਗੱਲ, ਡੈਡੀ ਤੇ ਕੁਝ ਨੀ ਕਹਿੰਦੇ, ਮਾਤਾ ਮੇਰੀ ਕਰਦੀ ਥੋੜਾ ਜਿਹਾ, ਉਹ ਕਹਿੰਦੀ ਮੈਂ ਅੱਜ ਕੱਲ ਕੁੜੀਆਂ ਬੜੀਆਂ ਤੇਜ਼ ਆ, ਆਪੇ ਨਾ ਲੈ ਆਈ, ਏਦਾਂ ਵਾ ਓਦਾਂ ਵਾ, ਮੈਂ ਕੁੜੀ ਵੇਖ ਕੇ ਲੈਣੀ ਆ, ਮੈਂ ਆਪਣੀ ਪਸੰਦ ਦੀ ਲੈਣੀ ਆ।
ਹੂੰ। ਹੂੰ।
ਤੇ ਕੋਈ ਗੱਲ ਨੀ, ਮੰਮੀ ਨਾਲ ਵੀ ਕਰਦਾ ਗੱਲ। ਡੈਡੀ ਗਏ ਆ ਵਾਂਢੇ।
ਠੀਕ ਹੈ।
ਤੇ ਕੋਈ ਗੱਲ ਨੀ, ਡੈਡੀ ਆਉਂਦੇ ਆ ਤੇ ਫਿਰ ਮੈਂ ਕਰਦਾ ਉਹਨਾਂ ਗੱਲ। ਫਿਰ ਕੋਈ ਗੱਲ ਨੀ, ਲੈ ਕੇ ਤੁਹਾਡੇ ਘਰ ਆ ਜਾਂਗੇ, ਇਹ ਕਿਹੜੀ ਗੱਲ ਆ।
ਤੇ
ਮੰਨ ਹੀ ਜਾਣਾ ਉਹਨਾਂ ਨੂੰ ਕੀ ਆ।
ਡੈਡੀ ਜੇ ਕਿਤੇ ਗਏ ਆ ਤੇ ਫਿਰ ਤੁਸੀਂ ਫਿਰ ਇੰਨਾ ਟਾਈਮ ਥੋੜੀ ਆਪਾਂ ਪਾਉਣਾ ਵਾ, ਫਿਰ ਤੁਸੀਂ ਮੰਮਾ ਨੂੰ ਲੈ ਕੇ ਹੀ ਆ ਜਾਓ।
ਚੱਲ ਕੋਈ ਗੱਲ ਨੀ, ਮੈਂ ਮੰਮੀ ਨਾਲ ਕਰਦਾ ਗੱਲ ਤੇ ਤੇ ਜਿੱਦਾਂ ਵੀ ਹੋਇਆ ਫਿਰ ਮੈਂ ਤੁਹਾਨੂੰ ਗੱਲ ਕਰਕੇ ਦੱਸਦਾ।
ਠੀਕ ਹੈ।
ਅੱਛਾ।
ਚਲੋ।
ਓਕੇ।
ਕੱਲ ਤਾਂ ਨਹੀਂ ਤੂੰ ਕਹਿਣਾ।
ਕੀ ਬਣਾਇਆ ਮੰਮੀ?
ਅੱਜ ਬੇਟੇ ਥੋ- ਦਾਲ ਬਣਾਈ ਆ, ਨਾਲ ਮੈਂ ਥੋੜੇ ਜਿਹੇ ਚੌਲ ਬਣਾ ਲੈਂਦੀ।
ਹਾਂ, ਵਧੀਆ ਲੱਗਦੀ, ਕਰਾਰੀ ਲੱਗਦੀ ਦਾਲ ਨਾਲ ਚੌਲ ਵੀ ਵਧੀਆ ਲੱਗਦੇ ਆ।
ਹਮ, ਕੀਤੀ ਫਿਰ ਮਨਦੀਪ ਗੱਲ ਸੰਦੀਪ ਨਾਲ ਉਹਨਾਂ ਨਾਲ?
ਹਾਂਜੀ ਮੰਮੀ, ਕੀਤੀ ਸੀ। ਉਹ ਕਹਿੰਦੇ ਸੀ ਮੈਂ ਦੁਕਾਨ ਬੰਦ ਕਰਕੇ ਘਰੇ ਚੱਲਿਆ ਵਾਂ ਤੇ ਫਿਰ ਮੈਂ ਕਰਦੇ ਆ ਗੱਲ ਘਰੇ ਜਾ ਕੇ ਮੰਮੀ ਨਾਲ।
ਹਮ। ਹਮ। ਹਮ।
ਤੇ ਪਾਪਾ ਤਾਂ ਕਹਿੰਦੇ ਘਰੇ ਨਹੀਂ ਹੈਗੇ ਤੇ ਮੇਰੇ ਮਾਸੀ ਜੀ ਹੁਣੀ ਆਏ ਆ।
ਹਮ। ਹਮ।
ਤੇ ਮੰਮਾ ਨਾਲ ਗੱਲ ਕਰਕੇ ਤੇ ਮਾਸੀ ਜੀ ਹੁਣਾਂ ਸਾਰਿਆਂ ਨਾਲ ਸਲਾਹ ਕਰਕੇ ਤੇ ਫਿਰ ਮੈਂ ਰਾਤ ਨੂੰ ਕਹਿੰਦੇ ਜੋ ਵੀ ਉਹ ਕਹਿਣਗੇ ਤੇ ਫਿਰ ਮੈਂ ਕਾਲ ਕਰ ਦੂੰਗਾ।
ਹਮ। ਚੱਲ ਕੋਈ ਗੱਲ ਨਹੀਂ, ਵੇਟ ਕਰ ਲਿਓ, ਹੋਰ ਕੀ ਆ ਫਿਰ।
ਠੀਕ।
ਹਮ। ਮਨਦੀਪ, ਅੱਜ ਜੇ ਫੋਨ ਆਏਗਾ ਨਾ ਤੇ ਮੇਰੀ ਵੀ ਗੱਲ ਕਰਾ ਦੇਣੀ ਸੰਦੀਪ ਨਾਲ।
ਕੋਈ ਗੱਲ ਨੀ, ਜੇ ਮੰਮੀ ਆਊਗਾ ਨਾ ਫਿਰ ਮੈਂ ਕਰਵਾ ਦੂੰਗੀ ਗੱਲ।
ਹਮ। ਚੱਲ ਕੋਈ ਨਹੀਂ, ਫਿਰ ਉਹਦੇ ਨਾਲ ਮੈਂ ਵੀ ਗੱਲ ਕਰ ਲੂੰਗੀ ਨਾ।
ਹਮ।
ਹਮ।
ਹੈਲੋ।
ਹਾਂਜੀ, ਕੀ ਹਾਲ ਆ?
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਕੀ ਕਰਦੇ?
ਵਧੀਆ। ਕੁਛ ਨੀ, ਮੈਂ ਬ- ਰੋਟੀ ਰੂਟੀ ਖਾ ਕੇ ਬਾਹਰ ਬੈਠੀ ਸੀ।
ਹਮ, ਮੰਮੀ ਲੰਮੇ ਪਏ ਸੀ ਅੰਦਰ ਤੇ ਮੈਂ ਚੱਕਰ ਜਿਹੇ ਆਉਣ ਡਏ ਤੇ ਫਿਰ ਮੈਂ ਥੋੜਾ ਜਿਹਾ ਬਾਹਰ ਮੈਂ ਕਿਹਾ ਤੁਰ ਫਿਰ ਲਵਾਂ।
ਚਲੋ ਵਧੀਆ, ਚਾਹੀਦਾ ਤੁਰਨਾ ਫਿਰਨਾ ਰੋਟੀ ਖਾ ਕੇ।
ਹੂੰ।
ਹੋਰ ਠੀਕ ਠਾਕ ਆਂਟੀ ਠੀਕ ਠਾਕ?
ਹਾਂ, ਵਧੀਆ, ਸਾਰੇ ਠੀਕ ਠਾਕ।
ਚਲੋ ਠੀਕ ਆ। ਮੈਂ ਗੱਲ ਕਰਨੀ ਸੀ ਤੁਹਾਡੇ ਨਾਲ ਇੱਕ।
ਦੱਸੋ।
ਮੈਂ ਵੀ ਕੀਤੀ ਸੀ ਘਰ ਗੱਲ।
ਹੂੰ।
ਤੇ ਉਹ ਮੰਮੀ ਮੰਨ ਗਏ, ਕਹਿੰਦੇ ਕੋਈ ਗੱਲ ਨੀ, ਠੀਕ ਆ।
ਹੂੰ।
ਤੇ ਪਾਪਾ ਦੇ ਗਏ ਵਾਂਢੇ ਕਿਤੇ, ਜੇ ਤੇ ਉਹ ਆ ਗਏ ਠੀਕ ਆ, ਤੇ ਨਹੀਂ ਤੇ ਕੱਲ ਨੂੰ ਮੈਂ ਤੇ ਮੰਮੀ ਤੇ ਮਾਸੀ ਤੇ ਛੋਟਾ ਭਰਾ ਅਸੀਂ ਆਵਾਂਗੇ। ਜੇ ਡੈਡੀ ਵਾਂਢੇ ਆ ਗਏ ਉਹ ਵੀ ਨਾਲ ਆਉਣਗੇ, ਨਹੀਂ ਤੇ ਫਿਰ ਅਸੀਂ ਚਾਰੇ ਜਾਣੇ ਆਵਾਂਗੇ।
ਠੀਕ। ਠੀਕ ਹੈ।
ਠੀਕ ਆ।
ਮੈਂ ਕਿਹਾ ਹਾਂ, ਮ- ਮੰਮਾ ਨਾਲ ਗੱਲ ਕਰਿਓ ਇੱਕ ਵਾਰੀ।
ਕੱਲ ਹਾਂ ਦੁਪਹਿਰੇ ਜੇ ਆਵਾਂਗੇ।
ਹਾਂ।
ਕਰਾ ਦੋ, ਕੋਈ ਨਹੀਂ ਕਰਾ ਦੋ।
ਆ ਮੰਮਾ ਜੀ ਉੱਠਿਓ, ਹਾਂ, ਕਰ ਲਓ ਗੱਲ, ਸੁੱਖ ਦਾ ਫੋਨ ਆਇਆ ਸੀ।
ਕੀ ਹੋਇਆ? ਸੁੱਖ ਦਾ ਫੋਨ ਆਇਆ?
ਹਾਂਜੀ, ਤੇ ਕਹਿੰਦੇ ਗੱਲ ਕਰਨੀ।
ਅੱਛਾ। ਹੈਲੋ।
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ, ਕੀ ਹਾਲ ਹੈ ਬੇਟੇ?
ਵਧੀਆ, ਠੀਕ ਠਾਕ, ਤੁਸੀਂ ਸੁਣਾਓ?
ਹਾਂਜੀ, ਵਧੀਆ ਵਧੀਆ, ਤੁਸੀਂ ਸੁਣਾਓ? ਠੀਕ।
ਬਸ ਵਧੀਆ ਜੀ, ਠੀਕ ਠਾਕ।
ਅੱਛਾ, ਤੇ ਸੁਖਜੀਤ, ਮੈਨੂੰ ਇਹਨਾਂ ਦੱਸਿਆ ਸੀ ਮਨਦੀਪ ਨੇ, ਤੇ ਜੇ ਤੁਸੀਂ ਚਲੋ ਇੱਕ ਦੂਜੇ ਨੂੰ ਪਸੰਦ ਕਰਦੇ ਜੇ ਤੇ ਕੋਈ ਨਹੀਂ, ਤੁਸੀਂ ਆਪਣੇ ਪੇਰੈਂਟਸ ਨਾਲ ਗੱਲ ਕੀਤੀ ਹੋਈ ਆ?
ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ, ਮੈਂ ਕੀਤੀ ਹੋਈ ਗੱਲ ਤੇਰਾ ਹਾਂਜੀ। ਉਹ ਸਾਰੀ ਗੱਲ ਹੋ ਗਈ ਆ ਮੰਮੀ ਪਾਪਾ ਨਾਲ ਵੀ, ਤੇ ਸਵੇਰੇ ਅਸੀਂ ਆਵਾਂਗੇ ਤੁਹਾਡੇ ਕੋਲ।
ਅੱਛਾ।
ਹਾਂਜੀ, ਕੱਲ ਦੁਪਹਿਰੇ ਆਵਾਂਗੇ।
ਚਲ।
ਪਾਪਾ ਤੇ ਵਾਂਢੇ ਗਏ ਕਿਤੇ, ਜੇ ਤੇ ਉਹ ਆ ਗਏ ਤੇ ਨਹੀਂ ਠੀਕ ਆ, ਨਹੀਂ ਤੇ ਮੈਂ ਤੇ ਮੰਮੀ ਤੇ ਮਾਸੀ ਜੀ ਆਏ ਉਹ ਤੇ ਨਾਲ ਛੋਟਾ ਭਰਾ, ਅਸੀਂ ਚਾਰੇ ਜਾਣੇ ਆਵਾਂਗੇ।
ਅੱਛਾ ਅੱਛਾ, ਚਲੋ ਕੋਈ ਗੱਲ ਨਹੀਂ, ਆ ਜਿਓ।
ਠੀਕ।
ਹਾਂਜੀ, ਠੀਕ ਹੈ। ਮਨਦੀਪ,
ਹਾਂਜੀ ਮੰਮਾ।
ਆ ਜਾ ਫਿਰ, ਹੁਣ ਲੰਮੇ ਪਈਏ। ਨਾਲੇ ਬਾਹਰ ਦਾ ਵੱਡਾ ਦਰਵਾਜ਼ਾ ਬੰਦ ਕਰ ਆ, ਗੇਟ, ਤੇ ਵੇਖ ਆ ਕਮਰੇ ਦੇ ਦਰਵਾਜ਼ੇ ਦਰਵੂਜੇ ਬੰਦ ਆ ਚੰਗੀ ਤਰ੍ਹਾਂ।
ਨਹੀਂ, ਉਹ ਮੰਮੀ ਮੈਂ ਬਾਹਰ ਸੈਰ ਕਰਦੀ ਪਈ ਸੀ ਤੇ ਮੈਂ ਉਹਦੇ ਨਾਲ ਹੀ ਲੋਕ ਲਾ ਲਏ ਸੀ, ਸਾਰੇ ਸਾਰੇ ਵੇਖ ਲਏ ਸੀ।
ਆਹੋ, ਤੇ ਮੈਂ ਕਿਹਾ ਚੱਲ ਨਾਲ ਕੋਈ ਸਲਾਹ ਕਰ ਲੈਨੇ ਆ, ਸਵੇਰੇ ਆਉਣਾ ਪ੍ਰਾਹੁਣਿਆਂ ਨੇ।
ਹੂੰ। ਹੂੰ, ਕੀ ਆਪਾਂ ਰੋਟੀ ਪਾਣੀ ਵੀ ਕਰਾਂਗੇ?
ਰੋਟੀ ਖਾਣੀ ਤੇ ਫਿਰ ਬੇਟੇ ਕਰਨਾ ਹੀ ਪੈਣਾ ਵਾ, ਪ੍ਰਾਹੁਣਿਆਂ ਨੇ ਪਹਿਲੀ ਵਾਰੀ ਆਉਣਾ ਵਾ, ਫਿਰ ਰੋਟੀ ਪਾਣੀ ਤੇ ਚਾਹੀਦਾ ਹੀ ਆ। ਹਮ।
ਕਿੰਨੇ ਕੁ ਜਾਣੇ ਆਉਣੇ ਕਹਿੰਦੇ?
ਕਹਿਣ ਡਏ ਤਿੰਨ ਚਾਰ ਜਣੇ ਆਉਣੇ ਆ।
ਠੀਕ।
ਵੇਖ ਲੈਨੇ ਆ, ਦੋ ਕੁ ਸਬਜ਼ੀਆਂ ਬਣਾ ਲਾਂਗੇ।
ਵੈਸੇ ਤੇ ਉਹਨਾਂ ਨੇ ਦੁਪਹਿਰੇ ਹੀ ਆਉਣਾ ਸੀ ਵੀ ਅਹ ਚਾਹ ਪਾਣੀ ਪਿਆ ਕੇ ਚਲੇ ਪੀ ਕੇ ਤੇ ਚਲੇ ਜਾਣਗੇ।
ਹਮ। ਕੋਈ ਨੀ, ਨਾਲ ਵੇਖ ਲੈਨੇ ਆ, ਦੋ ਸਬਜ਼ੀਆਂ ਬਣਾ ਲੈਨੇ, ਨਾਲ ਚੌਲ ਚਾਲ ਬਣਾ ਲਾਂਗੇ। ਕੋਈ ਨੀ, ਆਪਾਂ ਤੇ ਤਿਆਰੀ ਰੱਖਾਂਗੇ ਨਾ ਆਪਣੀ। ਕੋਈ ਨੀ, ਜਿੰਨੇ ਜਾਣੇ ਮਰਜ਼ੀ ਆ।
ਆਹੋ, ਜੇ ਥੋੜਾ ਬਹੁਤਾ ਟਾਈਮ ਲੱਗ ਜੂਗਾ ਤੇ ਫਿਰ ਚਲ ਰੋਟੀ ਖਵਾ ਕੇ ਭੇਜ ਦਾਂਗੇ ਆਪਾਂ।
ਹਾਂ, ਜਿੰਨੇ ਜਾਣੇ ਮਰਜ਼ੀ ਆ ਜਾਣ, ਪਰ ਅਸੀਂ ਆਪਣੀ ਤੇ ਤਿਆਰੀ ਰੱਖੀਏ ਨਾ ਰੋਟੀ ਰਾਟੀ ਦੀ, ਚਾਹ ਪਾਣੀ ਦੀ, ਚੰਗਾ ਵਧੀਆ ਪਿਆਵਾਂਗੇ ਉਹਨਾਂ ਨੂੰ।
ਹਮ। ਹਮ।
ਹਾਂ, ਤੈਨੂੰ ਪਤਾ ਫਿਰ ਇੱਕਦਮ ਨੀ ਫਿਰ ਸਾਰਾ ਕੁਛ ਛੇਤੀ ਛੇਤੀ ਤਿਆਰ ਹੁੰਦਾ।
ਤੇ ਮੰਮੀ ਪਾਪਾ ਨੂੰ ਨੀ ਦੱਸਣਾ?
ਨਹੀਂ ਮਨਦੀਪ, ਪਾਪਾ ਨੂੰ ਫਿਰ ਹੁਣ ਤੇਰੀ ਮਾਸੀ ਨੂੰ ਵਿੱਚ ਪਾ ਲੈਨੇ ਆ। ਤੇਰੀ ਮਾਸੀ ਨਾਲ ਵੈਸੇ ਮੈਂ ਗੱਲ ਕੀਤੀ ਹੋਈ ਆ ਤੇ ਉਹਨਾਂ ਨੂੰ ਵਿੱਚ ਪਾ ਲੈਨੇ ਆ।
ਹੂੰ।
ਮੈਂ ਕਿਉਂਕਿ ਡਾਇਰੈਕਟ ਇਸ ਤਰ੍ਹਾਂ ਗੱਲ ਕਰੂੰਗੀ ਤੇ ਫਿਰ ਤੈਨੂੰ ਪਤਾ ਉਹਨਾਂ ਦਾ ਸੁਭਾਅ ਵੀ ਉਹੋ ਜਿਹਾ, ਗਰਮ ਸੁਭਾਅ ਆ, ਐਵੇਂ ਫਿਰ ਉਹਨਾਂ ਨੇ ਮੈਨੂੰ ਮੇਰੇ ਦੁਆਲੇ ਚੜ੍ਹਨਾ।
ਆਹੋ ਫੇਰ ਉਹਨਾਂ ਦਾ ਹਾਂ। ਹੂੰ।
ਕੋਈ ਗੱਲ ਨਹੀਂ, ਤੇਰੀ ਮਾਸੀ ਨੂੰ ਵਿੱਚ ਪਾ ਕੇ ਤੇ ਫਿਰ ਉਹ ਤੇ ਤਰ੍ਹਾਂ ਗੱਲ ਘੁਮਾ ਕੇ ਨਾ, ਹਮ, ਗੱਲ ਘੁਮਾ ਕੇ ਫਿਰ ਕੋਈ ਨਹੀਂ ਦੱਸ ਦਾਂਗੇ।
ਆਹੋ, ਜਦੋਂ ਥੋੜਾ ਬਹੁਤਾ ਆਪਣਾ ਥੋੜਾ ਬਹੁਤਾ ਹੋ ਜਾਊਗਾ ਨਾ ਤੇ ਫੇਰ ਆਪਾਂ ਗੱਲ ਕਰ ਲਾਂਗੇ। ਹੂੰ।
ਨਹੀਂ ਤੇ ਫਿਰ ਉਹਨਾਂ ਨੇ ਕਹਿਣਾ ਇਹ ਮਾਵਾਂ ਧੀਆਂ ਰਲੀਆਂ ਦੋਵੇਂ ਜਾਣੀਆਂ।
ਹੂੰ।
ਚੱਲ ਠੀਕ ਹੈ ਮਨਦੀਪ, ਵੇਲੇ ਨਾਲ ਉੱਠ ਕੇ ਤੇ ਸਵੇਰੇ ਕੰਮ ਕੁਮ ਕਰ ਲਈ ਤੇ ਮੈਂ ਸਵੇਰੇ ਰੋਟੀ ਪਾਣੀ ਬਣਾ ਲੂੰਗੀ ਤੇ ਮੇਰਾ ਵੀ ਸੂਟ ਪ੍ਰੈਸ ਕਰ ਲਈ ਤੇ ਆਪਣਾ ਵੀ ਕਰ ਲਈ ਤੇ ਟਾਈਮ ਨਾਲ ਉੱਠ ਜਾਈਂ ਫਿਰ ਸਵੇਰੇ।
ਹੂੰ, ਠੀਕ। ਕੋਈ ਨੀ, ਮੈਂ ਟਾਈਮ ਨਾਲ ਉੱਠ ਜੂੰਗੀ, ਨਾਲੇ ਸੂਟ ਪ੍ਰੈਸ ਕਰ ਲੂੰਗੀ ਤੇ ਸਫਾਈਆਂ ਸਫਾਈਆਂ ਕਰਕੇ ਫੇਰ ਮੈਂ ਨਹਾ ਲੂੰਗੀ।
ਆਹੋ, ਉਹਦੇ ਆਉਂਦਿਆਂ ਨੂੰ ਐਂ ਪੂਰਾ ਰੈਡੀ ਹੋਣਾ ਚਾਹੀਦਾ, ਰੋਟੀ ਪਾਣੀ ਵੀ ਤੇ ਤੈਨੂੰ ਵੀ ਸਾਫ਼ ਸਫਾਈ ਹੋਣੀ ਚਾਹੀਦੀ ਪੂਰੀ।
ਹੂੰ। ਹੂੰ, ਠੀਕ, ਕੋਈ ਨੀ। ਹੂੰ, ਤੇ ਜਿਹੜਾ ਸਮਾਨ ਕੋਈ ਰਹਿ ਗਿਆ ਹੋਇਆ ਨਾ ਫਿਰ ਮੰਗਵਾ ਲਿਓ ਸਵੇਰੇ।
ਆਹੋ, ਸਵੇਰੇ ਜਿਹੜਾ ਸਮਾਨ ਰਹਿ ਜਾਊਗਾ ਨਾ ਉਹ ਮੈਂ ਸਵੇਰੇ ਮੰਗਾ ਲੂੰਗੀ ਸੁੱਤੇ।
ਹੂੰ। ਹੂੰ।
ਹੈਲੋ।
ਹੈਲੋ।
ਹਾਂਜੀ, ਸਤਿ ਸ਼੍ਰੀ ਅਕਾਲ ਦੀਦੀ।
ਸਤਿ ਸ਼੍ਰੀ ਅਕਾਲ, ਕੀ ਹਾਲ ਹੈ ਕੁਲਜੀਤ?
ਹਾਂਜੀ ਦੀਦੀ, ਵਧੀਆ, ਠੀਕ ਠਾਕ, ਤੁਸੀਂ ਦੱਸੋ?
ਹਾਂ ਵਧੀਆ, ਹੋਰ ਰਮਨ ਠੀਕ ਹੈ?
ਹਾਂਜੀ ਦੀਦੀ, ਠੀਕ ਠਾਕ ਆ।
ਹੋਰ ਪ੍ਰਭ ਹੋਣੀ?
ਹਾਂਜੀ, ਸਾਰੇ ਵਧੀਆ, ਤੁਸੀਂ ਦੱਸੋ?
ਹਾਂ ਵਧੀਆ ਵਧੀਆ।
ਹੋਰ ਕੀ ਕਰਦੇ? ਘਰੇ ਠੀਕ ਠਾਕ ਸਾਰੇ?
ਬਸ ਹਾਂਜੀ ਵਧੀਆ ਵਧੀਆ। ਅੱਛਾ ਕੁਲਜੀਤ, ਉਹ ਤੈਨੂੰ ਪਤਾ ਹੀ ਹੋਣਾ ਕੱਲ ਆਉਣਾ ਪ੍ਰਾਹੁਣਿਆਂ ਨੇ।
ਹਾਂਜੀ। ਹਾਂਜੀ ਹਾਂਜੀ ਦੀਦੀ।
ਤੇ ਇਹ ਆ ਵੀ ਵੇਖ ਲਓ ਹੁਣ ਤੁਹਾਡੀ ਆ ਸਾਰੀ ਜ਼ਿੰਮੇਵਾਰੀ।
ਅੱਛਾ, ਨਹੀਂ ਨਹੀਂ ਦੀਦੀ, ਕੋਈ ਟੈਨਸ਼ਨ ਲੈਣ ਦੀ ਲੋੜ ਹੀ ਨਹੀਂ ਤੁਹਾਨੂੰ।
ਤੇ ਹਾਂ।
ਆਪਣੀ ਰਿਸ਼ਤੇਦਾਰੀ ਦੇ ਵਿੱਚ ਆ, ਇਹਨਾਂ ਨੇ ਪਾਪਾ ਨੇ ਸਾਰੀ ਗੱਲ ਕੀਤੀ ਹੋਈ ਆ।
ਅੱਛਾ।
ਹਾਂਜੀ, ਕੋਈ ਤਾਂ ਆਪਣੀ ਦੂਰ ਦੀ ਥੋੜੀ ਗੱਲ ਆ, ਆਪਣੇ ਘਰੇ ਰਿਸ਼ਤਾ ਆਉਣਾ ਵਾ।
ਚਲੋ ਕੋਈ ਨੀ, ਵੇਖ ਲਓ ਫਿਰ।
ਨਾਲੇ ਹੁਣ ਇਸ ਤਰ੍ਹਾਂ ਦੀ ਟੈਨਸ਼ਨ ਨਾ ਲਓ ਤੁਸੀਂ ਬਾਰ ਬਾਰ।
ਹੂੰ।
ਹਾਂਜੀ, ਇਹ ਗੱਲਾਂ ਨੀ ਆਪਾਂ ਕਰਨੀਆਂ, ਹੁਣ ਆਪਣਾ ਪ੍ਰੇਮ ਪਿਆਰ ਪੈਣਾ ਹੁਣ ਗੂੜਾ ਹੋਰ।
ਚਲੋ ਕੋਈ ਨੀ ਫਿਰ, ਇਹ ਆ ਵੀ ਕੱਲ ਨੂੰ ਕੋਈ ਲਾਮਾ ਨੀ।
ਹਾਂਜੀ ਹਾਂਜੀ, ਉਹਨਾਂ ਨੇ ਆਉਣਾ ਵਾ ਸੁਬਾਹ।
ਹਾਂ।
ਹਾਂਜੀ, ਉਹਨਾਂ ਨੇ ਤਿਆਰੀ ਕੀਤੀ ਪੂਰੀ।
ਆ ਆਹੋ ਆਇਆ ਸੀ ਫੋਨ, ਸੁਖ ਸੁਖਜੀਤ ਦਾ ਫੋਨ ਆਇਆ ਸੀ।
ਹਾਂ, ਅੱਛਾ ਅੱਛਾ। ਅੱਛਾ ਅੱਛਾ, ਠੀਕ ਠੀਕ ਆ। ਨਹੀਂ, ਬਹੁਤ ਸੁਭਾਅ ਵਧੀਆ ਵਾ, ਬਹੁਤ ਚੰਗਾ ਪਰਿਵਾਰ ਹੈ, ਐਵੇਂ ਟੈਨਸ਼ਨ ਨਹੀਂ ਲੈਣੀ ਕਿਸੇ ਗੱਲ ਦੀ।
ਤੇ ਅੱਛਾ। ਚਲੋ ਕੋਈ ਗੱਲ ਨੀ ਫਿਰ, ਜ਼ਿੰਮੇਵਾਰੀ ਜੇ।
ਹਾਂਜੀ, ਉਹਨਾਂ ਨੇ ਸਵੇਰੇ ਆਉਣਾ, ਆਪਣੀ ਪੂਰੀ ਤਿਆਰੀ ਚ ਰਿਹੋ ਚੰਗਾ।
ਨਹੀਂ ਨਹੀਂ ਕੋਈ ਨੀ, ਤਿਆਰੀ ਤੇ ਅਸੀਂ ਸਾਰੀ ਕੀਤੀ ਹੈ, ਕਰ ਲਾਂਗੇ ਸਵੇਰੇ।
ਹਾਂਜੀ ਹਾਂਜੀ, ਰੋਕ ਕੇ ਜਾਣਾ ਉਹਨਾਂ ਨੇ ਫਿਰ।
ਤੇ ਚਲੋ ਕੋਈ ਨੀ, ਉਹ ਤੇ ਮਹਾਰਾਜ।
ਹਾਂਜੀ ਹਾਂਜੀ ਹਾਂਜੀ, ਹੋਰ ਠੀਕ ਠਾਕ?
ਹਾਂ ਹਾਂਜੀ ਚਲੋ ਠੀਕ ਜੀ।
ਹਾਂਜੀ, ਓਕੇ ਦੀਦੀ, ਓਕੇ।
ਓਕੇ।
ਠੀਕ।